ਸ਼ੁਰੂ ਤੋਂ ਜਦ ਤੱਕ ਖਾਲਸਾ ਪੰਥ ਦੀ ਸਥਾਪਨਾ ਹੋਈ, ਇਹ ਵਿਚਾਰ ਜਿਹੜਾ ਸੀ ਭਾਰੂ ਰਿਹਾ ਕਿ ਬੰਦੂਕ ਨਾਲੋਂ ਕਲਮ ਜਿਹੜੀ ਆ ਉਹ ਜ਼ਿਆਦਾ ਤਾਕਤਵਰ ਹੈ। ਗੁਰੂ ਸਾਹਿਬਾਨਾਂ ਨੇ ਉਸ ਦੇ ਪਿੱਛੋਂ ਜਿੰਨੇ ਵੀ ਸੰਘਰਸ਼ ਹੋਏ, ਜਿਨ੍ਹਾਂ ਕਲਮ ਨੇ ਉਸ ਦੇ ਵਿੱਚ ਭੂਮਿਕਾ ਨਿਭਾਈ, ਸ਼ਾਇਦ ਬੰਦੂਕ ਨੇ ਨਹੀਂ ਨਿਭਾਈ। ਸਰਦਾਰ ਜਸਪਾਲ ਸਿੰਘ ਹੇਰਾਂ ਦਾ ਇੱਕ ਇੱਕ ਸ਼ਬਦ ਕਈ ਅਰਥ ਰੱਖਦਾ ਸੀ। ਉਸ ਨੂੰ ਸਮਝਣ ਲਈ ਕਈ ਸ਼ਬਦਕੋਸ਼, ਡਿਕਸ਼ਨਰੀਆਂ ਚਾਹੀਦੀਆਂ ਸੀ। ਇੱਕ ਇੱਕ ਸ਼ਬਦ ਵਿੱਚ ਹੇਰਾਂ ਸਾਹਿਬ ਦੇ ਜਿਹੜਾ ਸੀ ਉਹ ਪੰਥ ਵਸਦਾ ਸੀ। ਐਸਾ ਕਲਮ ਦਾ ਧਣੀ ਜਿਹੜੇ ਬੜੇ ਤਰੀਕੇ ਨਾਲ ਲਿਖ ਸਕਦੇ ਸੀ, ਕਿਤੇ ਦੁਸ਼ਮਣੀ ਦੀ ਝਲਕ ਨਜ਼ਰ ਨਹੀਂ ਆਉਂਦੀ ਸੀ, ਕਿਤੇ ਵੈਰ ਵਿਰੋਧ ਤੇ ਨਫ਼ਰਤ ਦੀ ਝਲਕ ਨਜ਼ਰ ਨਹੀਂ ਆਉਂਦੀ ਸੀ, ਪਰ ਜੋ ਉਹ ਗੱਲ ਕਰਦੇ ਸੀ ਉਹ ਦੱਸ ਰਹੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਸਿੱਖਾਂ ਦੀ ਪ੍ਰਤੀਨਿਧ ਜਮਾਤ ਹੈ, ਉਹ ਬਾਰ-ਬਾਰ ਐਡੀਟੋਰੀਅਲ ਲਿਖਦੇ ਸੀ ਕਿ ਉਹ ਹਾਸ਼ੀਏ ਤੇ ਜਾ ਰਿਹਾ ਹੈ, ਉਸ ਨੂੰ ਬਚਾਇਆ ਜਾ ਸਕਦਾ ਹੈ ਤੇ ਢੰਗ ਵੀ ਦੱਸਦੇ ਸੀ, ਪਰ ਨਹੀਂ ਬਚਾਇਆ ਗਿਆ। ਉਹਨਾਂ ਦੀ ਦਲੀਲ ਜੋ ਹੁੰਦੀ ਸੀ, ਜਿੱਥੇ ਉਹ ਆਸਥਾ ਦੇ ਪੱਖ ਤੋਂ ਭਰਪੂਰ ਹੁੰਦੀ ਸੀ, ਡਾਢੀ ਹੁੰਦੀ ਸੀ, ਉਥੇ ਉਹ ਤਰਕ ਦੇ ਪੱਖ ਤੋਂ ਵੀ ਡਾਢੀ ਹੁੰਦੀ ਸੀ। ਇਹ ਦੋ ਗੱਲਾਂ ਦਾ ਮੇਲ ਨਹੀਂ ਹੁੰਦਾ। ਕਈ ਵਾਰੀ ਜਜ਼ਬਾਤੀ ਗੱਲਾਂ ਹੁੰਦੀਆਂ ਨੇ। ਜਜ਼ਬਾਤਾਂ ਨੇ ਵੀ ਕੌਮ ਨੂੰ ਤਬਾਹੀ ਵੱਲ ਲਿਆਂਦਾ ਜਦੋਂ ਜਜ਼ਬਾਤਾਂ ਨੂੰ ਪੇਸ਼ ਕਰਨ ਦਾ ਕੋਈ ਤਰੀਕਾ ਨਹੀਂ ਹੁੰਦਾ। ਕੱਲੇ ਜਜ਼ਬਾਤ ਕਹੇ ਜਾਂਦੇ ਆ ਤੇ ਜੋਸ਼ ਦੇ ਵਿੱਚ ਕਹੇ ਜਾਂਦੇ ਆ, ਪਰ ਹੋਸ਼ ਨਹੀਂ ਵਰਤਿਆ ਜਾਂਦਾ। ਉਸ ਸਮੇਂ ਵੀ ਕੌਮ ਜਿਹੜੀ ਆ ਉਹ ਪਤਨ ਵੱਲ ਜਾਂਦੀ ਹੈ। ਇਸ ਸੰਬੰਧੀ ਵੀ ਵਾਰ-ਵਾਰ ਸਰਦਾਰ ਜਸਪਾਲ ਸਿੰਘ ਹੇਰਾਂ ਲਿਖਦੇ ਰਹੇ, ਪਰੰਤੂ ਉਹਨਾਂ ਵੱਲ ਤਵੱਜੋ ਨਹੀਂ ਦਿੱਤੀ ਗਈ। ਜਦੋਂ ਅਖਬਾਰ ਬੰਦ ਹੋਣ ਲੱਗਿਆ, ਮੈਂ ਉਹਨਾਂ ਨੂੰ ਮਿਲਿਆ, ਬੜੇ ਬਿਮਾਰ ਸੀ। ਮੈਂ ਕਿਹਾ ਜੀ ਸੌ ਜਣਿਆਂ ਦਾ ਨਾਂ ਲਿਖ ਲਓ, ਇੱਕ ਮੇਰਾ ਲਿਖ ਲਓ, ਦਸ ਹਜ਼ਾਰ ਰੁਪਈਆ ਅਸੀਂ ਆਏ ਮਹੀਨੇ ਦੇ ਦਿਆ ਕਰਾਂਗੇ, ਅਖਬਾਰ ਨੂੰ ਬੰਦ ਨਹੀਂ ਹੋਣ ਦੇਣਾ ਚਾਹੀਦਾ। ਉਹ ਕਹਿਣ ਲੱਗੇ ਬਾਕੀ ਨੜਿਨਵੇਂ ਤੁਸੀਂ ਲੱਭੋ। ਮੈਂ ਕਿਹਾ ਜੀ ਇਹ ਨੜਿਨਵੇਂ ਲੱਭਣੇ ਬੜੇ ਔਖੇ ਨੇ।
ਮੈਂ ਕਿਸੇ ਨੂੰ ਜਾ ਕੇ ਕਹੂੰਗੀ ਤੁਸੀਂ ਵੀ ਦਸ ਹਜ਼ਾਰ ਦਿਆ ਕਰੋ, ਉਹ ਮੁਸ਼ਕਲ ਹੈ। ਇਸ ਲਈ ਉਹ ਜਿਹੜੀ ਹੈ ਉਸੇ ਵਿੱਚ ਰਹੇ। ਅੱਜ ਇੱਕ ਵੱਡੀ ਗੱਲ ਹੈ ਜਿਹੜੀ ਮੈਂ ਸੰਗਤ ਨਾਲ ਸਾਂਝੀ ਕਰਦਾ। ਪਹਿਲਾਂ ਜਥੇਦਾਰ ਗੜਜੱਜ ਸਾਹਿਬ, ਜਥੇਦਾਰ ਕੁਲਦੀਪ ਸਿੰਘ ਗੜਜੱਜ ਬੜੇ ਵਿਦਵਾਨ ਨੇ, ਉਹ ਕਹਿ ਕੇ ਗਏ ਨੇ ਕਿ ਡੀਏਵੀ ਕਾਲਜ ਬਹੁਤ ਚੱਲਦੇ ਨੇ, ਡੀਜੇ ਡੀਏਵੀ ਸੰਸਥਾਵਾਂ ਬਹੁਤ ਚੱਲਦੀਆਂ ਨੇ ਦਇਆਨੰਦ ਦੇ ਨਾਂ ਤੇ, ਪਰੰਤੂ ਅੱਜ ਇੱਕ ਵੀ ਖਾਲਸਾ ਜਿਹੜੀ ਹੈ ਕਿ ਹਸਪੀਟਲ ਅਸੀਂ ਬਣਾ ਨਹੀਂ ਸਕੇ। ਕਿਤੇ ਨਹੀਂ ਹੈ ਖਾਲਸਾ ਹਸਪੀਟਲ ਜਿੱਥੋਂ ਅੰਮ੍ਰਿਤਧਾਰੀ ਦਾ ਜਿਹੜਾ ਮੁਫਤ ਇਲਾਜ ਕੀਤਾ ਜਾ ਸਕੇ। ਅਸੀਂ ਕੋਈ ਅਖਬਾਰ ਪੰਥ ਦਾ ਚਲਾ ਨਹੀਂ ਸਕੇ। ਤੇ ਕਈ ਵਾਰੀ ਅਸੀਂ ਗੱਲਾਂ ਕਰਦੇ ਹਾਂ ਕਿ ਜੋਸ਼ ਤੇ ਜਜ਼ਬਾਤ ਨਾਲ ਸ਼ਾਇਦ ਖਾਲਸਾ ਪੰਥ ਦੀ ਸ਼ਾਇਦ ਤਕਦੀਰ ਬਦਲ ਜਾਵੇਗੀ, ਪਰ ਜਦ ਨੂੰ ਉਹ ਸਮਾਂ ਆਉਂਦਾ ਹੈ ਤਕਦੀਰ ਬਦਲਣ ਦਾ, ਉਸ ਸਮੇਂ ਅਸੀਂ ਖਤਮ ਹੋ ਜਾਂਦੇ ਹਾਂ। ਉਹ ਤਕਦੀਰ ਬਦਲਣ ਵਾਲੇ ਵੀ ਨਹੀਂ ਰਹਿੰਦੇ, ਉਹ ਜੋਸ਼ ਵੀ ਖਤਮ ਹੋ ਜਾਂਦਾ ਹੈ ਤੇ ਤਾਕਤ ਤੀਜਾ ਬੰਦਾ ਹਥਿਆ ਕੇ ਲੈ ਜਾਂਦਾ। ਸੋ ਜਿੱਥੇ ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਉਹ ਅੱਧ ਵੱਟੇ ਚਲੇ ਗਏ, ਮੇਰੇ ਗੂੜ੍ਹੇ ਮਿੱਤਰ ਸਨ। ਤੇ ਉੱਥੇ ਮੈਂ ਇਸ ਗੱਲ ਤੇ ਸੰਤੁਸ਼ਟੀ ਪ੍ਰਗਟ ਕਰਦਾ ਕਿ ਸਰਦਾਰ ਗੁਰਿੰਦਰਪਾਲ ਸਿੰਘ ਧਨੌਲਾ, ਜਿਹੜੇ ਕਿ ਮੇਰੇ ਅਜੀਜ਼ ਨੇ, ਉਹਨਾਂ ਨੂੰ ਕਾਰਜਕਾਰੀ ਸੰਪਾਦਕ ਬਣਾਇਆ ਗਿਆ ਹੈ ਤੇ ਉਹ ਵੀ ਜਿਹੜੇ ਹੈ ਖਾਲਸਾ ਪੰਥ ਦੇ ਬਾਣੀ ਤੇ ਬਾਣੇ ਬਾਰੇ ਬੜਾ ਧਿਆਨ ਰੱਖਦੇ ਹੈ। ਤੇ ਮੈਂ ਉਮੀਦ ਕਰਦਾ ਕਿ ਸਰਦਾਰ ਹੇਰਾਂ ਦੇ ਰਾਹ ਤੇ ਚੱਲਣਗੇ। ਜਿਹੜੀ ਐਡੀਟੋਰੀਅਲ ਦੇ ਵਿੱਚ ਜਿਹੜੀ ਨੀਤੀ ਸਰਦਾਰ ਹੇਰਾਂ ਨੇ ਬਣਾਈ, ਉਸ ਨੀਤੀ ਨੂੰ ਉਹ ਜਿੰਦਾ ਰੱਖਣਗੇ। ਕੋਈ ਵੀ ਨਫ਼ਰਤ ਭਰੀ ਗੱਲ, ਕੋਈ ਵੀ ਦੁਸ਼ਮਣੀ ਵਾਲੀ ਗੱਲ ਨਾਲੋਂ ਜੇ ਅਸੀਂ ਇੱਕ ਸਲਾਹ ਦੇ ਤੌਰ ਤੇ ਬੜੇ ਠੋਸ ਤਰੀਕੇ ਨਾਲ ਕਹਾਂਗੇ ਤਾਂ ਉਹ ਜ਼ਿਆਦਾ ਅਸਰਦਾਇਕ ਹੋਵੇਗੀ। ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਸਰਦਾਰ ਜਗਸੀਰ ਸਿੰਘ ਸੰਧੂ ਸਾਡੇ ਬਰਨਾਲੇ ਤੋਂ ਪੱਤਰਕਾਰ ਨੇ, ਜੋ ਇੱਥੇ ਗੁਰੂ ਸਾਹਿਬ ਦੀ ਮਹਾਨ ਹਜ਼ੂਰੀ ਵਿੱਚ ਹਾਜ਼ਰ ਨੇ, ਉਹਨਾਂ ਨੇ ਵੀ ਸਰਦਾਰ ਹੇਰਾਂ ਦੀ ਸੋਚ ਤੇ ਬੜਾ ਪਹਿਰਾ ਦਿੱਤਾ ਹੈ। ਜੋ ਕੁਛ ਉਹ ਲਿਖ ਰਹੇ ਨੇ ਉਹ ਸਰਦਾਰ ਹੇਰਾਂ ਦੀ ਨੀਤੀ ਨੂੰ ਦਰਸਾ ਰਿਹਾ ਹੈ ਤੇ ਉਹ ਵੀ ਇਹ ਸੇਵਾ ਜਾਰੀ ਰੱਖਣਗੇ। ਇਹਨਾਂ ਸ਼ਬਦਾਂ ਨਾਲ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।